ਉਸ ਦਾ ਵੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੌਦਾਂ, ਧਾਰਾ ਤਿੰਨ ਸੌ ਤੇਤੀ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਬੀਐਨਐਸ ਥਾਣਾ ਛੇਹਰਟਾ 'ਚ ਦਰਜ ਕੀਤਾ ਸੀ। ਇਸ ਮੁਕੱਦਮੇ ਦੇ ਵਿੱਚ ਵੀ ਅਸੀਂ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਬਿੱਕਰ ਸਿੰਘ, ਪੁੱਤਰ ਕੁਲਦੀਪ ਸਿੰਘ, ਵਾਸੀ ਘਨੂਪੁਰ ਕਾਲੇ ਛੇਹਰਟਾ, ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਖਿਲਾਫ ਵੀ ਅਜਿਹੀਆਂ ਧ- ਧਮਕੀ ਭਰੀਆਂ ਕਾਰਵਾਈਆਂ ਕਰਨ ਦਾ ਤੇ ਜੋ ਵੀ ਉਹਨੇ ਐਕਸ਼ਨ ਕੀਤੇ ਸੀ, ਉਹਦੇ ਤਹਿਤ ਉਹਦੇ ਖਿਲਾਫ ਕਾਰਵਾਈ ਕੀਤੀ ਆ। ਇਸੇ ਤਰ੍ਹਾਂ ਇੱਕ ਸੋਸ਼ਲ ਮੀਡੀਆ ਤੇ ਐਕਟਿਵ ਸੀ, ਪਿੱਛੇ ਕੋਈ ਬਾਹਰੋਂ ਕੋਈ ਸ਼ਰਧਾਲੂ ਆਏ ਸੀ, ਉਹਨਾਂ ਤੋਂ ਦਰਬਾਰ ਸਾਹਿਬ ਦੇ ਜਾਂਦਿਆਂ ਹੋਇਆਂ ਰਾਤ ਦੇ ਬਾਰਾਂ ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਕਿਸੇ ਲੇਡੀ ਦਾ ਪਰਸ ਖੋਹਿਆ ਸੀ। ਉਹ ਲੇਡੀ ਰਾਜਦੀਪ ਮਹੱਤਨਾ ਸੀਗੀ, ਜਿਹੜੀ ਕਿ ਅਸਾਮ ਦੇ ਵਿੱਚੋਂ ਆਈ ਸੀ, ਆਪਣੀ ਮਾਂ ਤੇ ਭੈਣ ਦੇ ਨਾਲ ਆਈ ਸੀ। ਉਹਨਾਂ ਉਹਨਾਂ ਉਹ ਉਹਨਾਂ ਤੋਂ ਕੋਈ ਦੋ ਵਿਦਆਊਟ ਜਿਹੜੇ ਨੰਬਰ ਬਾਈਕ ਵਾਲਿਆਂ ਨੇ ਆ ਕੇ ਉਹਨਾਂ ਤੋਂ ਉਹਨਾਂ ਦਾ ਪਰਸ ਖੋਹਿਆ ਸੀ। ਉਸ ਦੋਸ਼ੀ, ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀਗੀ ਇਹ, ਉਹ ਵੀ ਅਸੀਂ ਜਿਹੜਾ ਦੋਸ਼ੀ ਆ ਗ੍ਰਿਫਤਾਰ ਕਰ ਲਿਆ, ਮੋਟਰਸਾਈਕਲ ਰਿਕਵਰ ਕਰ ਲਿਆ ਤੇ ਬਾਕੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਆ ਸਾਡੀ ਜਿਹੜੀ ਚੱਲ ਰਹੀ। ਇਸੇ ਤਰ੍ਹਾਂ ਇੱਕ ਥਾਣਾ ਸਦਰ ਦੇ ਵਿੱਚ ਪਿੱਛੇ ਜਿਹੇ ਇੱਕ ਜਿਨ੍ਹਾਂ ਨੂੰ ਇੱਕ ਕੋਈ ਹਿੰਦੂ ਹਿੰਦੂ ਨੇਤਾ ਸੀ, ਹਿੰਦੂ ਨੇਤਾ ਨਹੀਂ ਸੀ, ਬੇਸਿਕਲੀ ਹਿੰਦੂ ਵਿਅਕਤੀ ਸੀਗਾ, ਪਰੰਤੂ ਉਹਨੂੰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕੁਛ ਸਾਡੇ ਜਿਹੜੇ ਆਰਗੇਨਾਈਜੇਸ਼ਨ ਦੇ ਕਿਸੇ ਇੰਡੀਵਿਜੂਅਲ ਵਿਅਕਤੀਆਂ ਵੱਲੋਂ, ਨਾਟ ਫਰੋਮ ਆਰਗੇਨਾਈਜੇਸ਼ਨ। ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਕਿਸੇ ਸਾਡੇ ਜਿਹੜਾ ਵਰਕਰ ਆ, ਇਹ ਪੁਰਾਣਾ, ਇਹ ਸਾਡਾ ਲੀਡਰ ਹੈ, ਉਹ 'ਤੇ ਹਮਲਾ ਹੋਇਆ। ਉਹਨੂੰ ਉਹ ਵੀ ਅਸੀਂ ਜਿਹੜਾ ਟਰੇਸ ਕਰ ਲਿਆ। ਉਹਦੀ ਡਿਟੇਲ ਐਜ਼ ਆਫ ਨਾਓ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ। ਉਹਦੇ ਵਿੱਚ ਕੋਈ ਵੀ ਕਿਸੇ ਧਰਮ ਦਾ ਜਾਂ ਕਿਸੇ ਸੰਸਥਾ ਦੇ ਕੋਈ ਅਗੇਂਸਟ ਵਾਲੀ ਕੋਈ ਗੱਲ ਨਹੀਂ ਸੀ। ਉਹਦੇ 'ਚ ਉਸ ਵਿਅਕਤੀ ਦੇ ਖਿਲਾਫ ਐਨਡੀਪੀਐਸ ਦਾ ਇੱਕ ਪਰਚਾ ਦਰਜ ਸੀਗਾ ਜਿਹੜਾ ਜ਼ਖਮੀ ਹੋਇਆ ਸੀ। ਉਹਦੇ ਲੜਕੇ ਦੇ ਖਿਲਾਫ ਵੀ ਜਿਹੜੇ ਪੰਜ ਮੁਕੱਦਮੇ ਦਰਜ ਸੀਗੇ, ਜਿਨ੍ਹਾਂ ਦੇ ਵਿੱਚ ਉਹ ਆਲਰੇਡੀ ਜੇਲ੍ਹ ਦੇ ਵਿੱਚ ਆ। ਉਹ ਮੋਟਿਵ ਸੀ ਜਿਹੜਾ ਉਹਨਾਂ ਦਾ, ਉਸ ਸਬੰਧ ਦੇ ਵਿੱਚ ਕੋਈ ਹੋਰ ਰਿਲੇਟਡ ਮੋਟਿਵ ਸੀਗਾ। ਉਹਦੇ 'ਚ ਕੋਈ ਜਾਤ ਪਾਤ, ਧਰਮ ਜਾਂ ਕਿਸੇ ਕੋਈ ਕਿਸੇ ਪਾਰਟਿਕੂਲਰ ਸਮੁਦਾਇ ਦੇ ਬਾਰੇ ਨਹੀਂ ਸੀਗਾ ਤੇ ਉਹ ਕੇਸ ਵੀ ਆਲਮੋਸਟ ਫਾਈਨਲ ਹੋ ਗਿਆ। ਅਸੀਂ ਸਾਰੀਆਂ ਹੀ ਜਿਹੜੀਆਂ ਜਥੇਬੰਦੀਆਂ ਨੇ, ਭਾਵੇਂ ਕੋਈ ਵੀ ਹੈਗੇ ਨੇ, ਭਾਵੇਂ ਰੈਡੀਕਲਸ ਹੈਗੇ ਨੇ, ਨਾਰਮਲ ਬੰਦੇ ਨੇ, ਅਸੀਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਅਸੀਂ ਨਾਲ ਹੀ ਅਪੀਲ ਵੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਵੀ ਕਿਸੇ ਵੀ ਮੁੱਦੇ ਨੂੰ ਬਿਨਾਂ ਵਜ੍ਹਾ ਉਹਨੂੰ ਕੋਈ ਧਾਰਮਿਕ ਰੰਗਤ ਦੇ ਕੇ, ਉਹਨੂੰ ਕਿਸੇ ਕਿਸੇ ਪਾਰਟਿਕੂਲਰ ਕਮਿਊਨਿਟੀ ਦੀ ਰੰਗਤ ਦੇ ਕੇ ਇੱਕ ਦੂਜੇ ਦੇ ਖਿਲਾਫ ਉਛਾਲਣਾ ਜਾਂ ਕਿਸੇ ਵੀ ਕਿਸਮ ਦੀ ਜਿਹੜੀ ਹੇਟ ਸਪੀਚ ਆ, ਉਹ ਟੋਲਰੇਟ ਨਹੀਂ ਕੀਤੀ ਜਾਵੇਗੀ। ਉਹਦੇ ਖਿਲਾਫ ਜੇ ਵੀ ਕੋਈ ਅਜਿਹਾ ਕਰੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਜਿਹੜੇ ਇਹਨਾਂ ਸੰਸਥਾਵਾਂ ਨਾਲ ਸੰਬੰਧਿਤ ਵਿਅਕਤੀ ਸੀ, ਉਹਨਾਂ ਨਾਲ ਪਰਸਨਲ ਇੰਡੀਵਿਜੂਅਲ ਲੈਵਲ ਤੇ ਇੱਕ ਸਾਡੇ ਆਫੀਸਰਸ ਨੇ ਮੀਟਿੰਗਸ ਕਰਕੇ ਉਹਨਾਂ ਨੂੰ ਇਸ ਗੱਲ ਸੰਬੰਧੀ ਬਰੀਫ ਕਰ ਦਿੱਤਾ ਕਿ ਬਿਨਾਂ ਵਜ੍ਹਾ ਹੀ ਗੱਲ ਕੋਈ ਹੋਰ ਹੁੰਦੀ ਆ, ਆਪਣੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਮੀਡੀਆ ਦੇ ਵਿੱਚ ਆਉਣ ਦੇ ਪਰਪਸ ਦੇ ਲਈ, ਆਪਣੀ ਥੋੜ੍ਹੀ ਜਿਹੀ ਫਿਗਰ ਨੂੰ ਮੀਡੀਆ ਸ਼ੋਅ ਕਰਨ ਦੇ ਪਰਪਸ ਦੇ ਲਈ ਉਹ ਅਜਿਹੀਆਂ ਕੋਈ ਸਪੀਚਾਂ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਬੜ੍ਹਾਵਾ ਮਿਲਦਾ, ਜਿਨ੍ਹਾਂ ਨਾਲ ਅਜਿਹਾ ਲੱਗਦਾ ਵੀ ਇਹ ਇੱਕ ਇੱਕ ਇਸ ਕਮਿਊਨਿਟੀ ਦੇ ਖਿਲਾਫ ਹੋ ਗਿਆ, ਦੂਸਰਾ ਕਹਿੰਦਾ ਉਸ ਕਮਿਊਨਿਟੀ ਦੇ ਖਿਲਾਫ ਹੋ ਗਿਆ। ਬਿਨਾਂ ਵਜ੍ਹਾ ਆਪਣੇ ਦੂਜੇ ਦੇ ਆਪਣੇ ਆਪ ਨੂੰ ਚੰਗਾ ਸਮਝ ਕੇ ਵੀ ਚਿੱਕੜ ਸੁੱਟਾਂਗੇ, ਅਸੀਂ ਪਬਲਿਸਿਟੀ ਚਾਹਾਂਗੇ। ਉਹਨਾਂ ਨੂੰ ਅਸੀਂ ਬਰੀਫ ਕਰ ਦਿੱਤਾ ਤੇ ਨਾਲ ਹੀ ਆ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਹ ਤਾੜਨਾ ਵੀ ਕਰਤੀ ਆ ਵੀ ਅਜਿਹੀ ਕਿਸੇ ਵੀ ਕਿਸਮ ਦੀ ਹੇਟ ਸਪੀਚਸ ਜਾਂ ਕਿਸੇ ਵੀ ਕਿਸੇ ਹੋਰ ਆਪਣੇ ਜਿਹੜੇ ਦੂਸਰੀ ਕਮਿਊਨਿਟੀ ਦੇ ਖਿਲਾਫ ਕੋਈ ਵੀ ਜਿਹੜੀ ਗੱਲ ਆ, ਅਗਰ ਕੋਈ ਇੱਦਾਂ ਦੀ ਜਿਹੜੀ ਨਜਾਇਜ਼ ਕਰੇਗਾ, ਗਲਤ ਕਰੇਗਾ, ਉਹਨੂੰ ਕਿਸੇ ਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ। ਉਹੀ ਅਸੀਂ ਇਹ ਮੈਸੇਜ ਵੀ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਇਸ ਗੱਲੋਂ ਵਾਰਨਿੰਗ ਵੀ ਦਿੰਦੇ ਹਾਂ ਵੀ it won't be tolerated. ਜੇ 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 ਕੋਈ ਕਾਰਵਾਈ ਕਰੇਗਾ, ਕਾਨੂੰਨ ਅਨੁਸਾਰ ਜਿਹੜੀ ਉਹਦੇ ਬਣਦੀ ਕਾਰਵਾਈ ਕੀਤੀ ਜਾਏਗੀ। ਉਹ ਉਨ- ਉਹਨਾਂ ਨੇ ਪਿਛਲੇ ਸਮੇਂ ਇਹ ਇਹੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ, ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟੋਰਸ਼ਨ ਕੀਤੀ ਸੀ। ਉਹਦੇ ਕੋਲ ਗਏ ਸੀ ਐਕਸਟੋਰਸ਼ਨ ਕਰਨ ਦੇ ਬਹਾਨੇ, ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੂੰ ਜਿਹੜੀਆਂ ਮੋਬਾਈਲ ਦੇ ਵਿੱਚ ਜਾਅਲੀ ਚਿੱਪਾਂ ਜਿਹੜੀਆਂ ਪਾ ਕੇ ਵੇਚਦਾ, ਜਾਅਲੀ ਚਿੱਪਾਂ ਦੇ ਤੇ ਨਾਲ ਤੂੰ ਆਪਣੇ ਜਾਅਲੀ ਜਿਹੜੇ ਮੋਬਾਈਲ ਆ ਇੱਦਾਂ ਦੇ ਕੰਮ ਕਰਦਾਗਾ। ਉਸ ਦੇ ਆਧਾਰ ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟਾਪ, ਚਾਰ ਲੈਪਟਾਪ ਚੱਕ ਲਏ ਸੀ, ਪਲੱਸ ਉਹਨਾਂ ਦਾ ਕਾਫੀ ਮੋਬਾਈਲ ਜਿਹੜੇ ਡੱਬੇ 'ਚ ਬੰਦ ਕਰਕੇ ਲੈ ਗਏ ਸੀਗੇ। ਉਹ ਆਪਣੇ ਇੰਡੀਵਿਜੂਅਲ ਕਿਸੇ ਥਾਂ ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ। ਉਸ ਦੁਕਾਨਦਾਰ ਨੂੰ ਬੁਲਾ ਕੇ ਉਹ ਤੋਂ ਛੇ ਲੱਖ ਰੁਪਇਆ ਜਿਹੜਾ ਕੈਸ਼ ਲੈ ਲਿਆ ਸੀਗਾ। ਤਿੰਨ ਤੇ ਤਿੰਨ ਦੋ ਲੱਖ ਰੁਪਇਆ, ਛੇ ਲੱਖ ਰੁਪਇਆ ਕੈਸ਼ ਲੈ ਲਿਆ ਤੇ ਉਹਨੂੰ ਪੰਦਰਾਂ ਲੱਖ ਰੁਪਏ ਦੀ ਇੱਕ ਚਿੱਟ ਕਰਕੇ ਦੇਤੀ ਸੀ ਵੀ ਇਹ ਇੱਕ ਇਹ ਜਿਹੜਾ ਅਸੀਂ ਜਿਹੜੀ ਡੋਨੇਸ਼ਨ ਲੈ ਲਈ ਆ। ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ, ਉਸ ਵਿਅਕਤੀ ਦੇ ਬਿਆਨ ਤੇ, ਜਿਹੜਾ ਅਗਰੀਵਡ ਹੈਗਾ ਸੀਗਾ, ਉਹਦੇ ਬਿਆਨ ਤੇ ਪਰਚਾ ਦਰਜ ਕੀਤਾ ਸੀ। ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਹੀ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਜਿਹੀ ਜਿਹੜੀ ਕਾਰਵਾਈ ਆ ਉਹ ਵੈਰੀ ਗੈਰ ਕਾਨੂੰਨੀ ਸੀ ਤੇ ਉਹ ਵੀ ਇਹ ਇਸ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ, ਭਾਵੇਂ ਉਹ ਕਿਸੇ ਵੀ ਭਾਵੇਂ ਧਰਮ, ਮਜ਼ਹਬ ਜਾਂ ਸੰਸਥਾ ਜਾਂ ਕਿਸੇ ਨਾਲ ਸੰਬੰਧ ਰੱਖਦਾ ਹੋਵੇ, ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਵੇਗਾ, ਉਹਨੂੰ ਟੋਲਰੇਟ ਨਹੀਂ ਕੀਤਾ ਜਾਵੇ।